ਪ੍ਰਦੀਪ ਵਿਰਕ ਜੀ, ਜਿਹੜਾ ਸੁਮੇਧ ਸਿੰਘ ਸੈਣੀ ਦਾ ਜਿਹੜਾ ਕੇਸ ਹੁਣੇ 2 ਦਿਨ ਪਹਿਲਾਂ ਸੁਪਰੀਮ ਕੋਰਟ ਦੇ ਵਿੱਚ ਸੁਣਿਆ ਗਿਆ, ਜਿਹਦੇ 'ਚ ਉਹਨਾਂ ਨੇ FIR ਦੀ ਕੁਐਸ਼ਨਿੰਗ ਮੰਗੀ ਸੀ, ਉਹ ਜ਼ਰਾ ਦੱਸੋਗੇ ਕਿ ਐਗਜ਼ੈਕਟਲੀ ਕੀ ਹੋਇਆ ਕੋਰਟ ਦੇ ਵਿੱਚ?
ਜੀ ਜੀ ਸਰ, ਵੇਖੋ, ਕੋਰਟ ਦੇ ਵਿੱਚ ਤਾਂ ਇਹਦੀ ਪਟੀਸ਼ਨ ਜਿਹੜੀ ਸੀ ਉਹ ਬੇਸ ਸੀਗੀ ਕਿ FIR ਔਰ ਸਬਸੀਕੁਐਂਟ ਪ੍ਰੋਸੀਡਿੰਗ ਸਾਰੀਆਂ ਕੁਐਸ਼ ਹੋਣ, because ਪਹਿਲਾਂ ਵੀ ਇਹਨੇ ਟ੍ਰਾਂਸਫਰ ਆਫ ਇਨਵੈਸਟੀਗੇਸ਼ਨ ਨੂੰ ਚੈਲੰਜ ਕੀਤਾ ਸੀ ਜਦੋਂ 2011 ਚ ਕੁਐਸ਼ ਹੋਇਆ।
ਹੂੰ ਹੂੰ
ਸਿਮਿਲਰ ਗਰਾਊਂਡਸ ਤੇ ਹੁਣ ਆਇਆ ਸੀ ਔਰ ਆਨਰੇਬਲ ਸੁਪਰੀਮ ਕੋਰਟ ਨੇ FIR ਨੂੰ ਕੁਐਸ਼ ਕਰਨ ਤੋਂ ਮਨਾ ਕੀਤਾ ਹੈ। ਬੇਸਿਕਲੀ ਇਹਦੇ ਵਿੱਚ ਪੰਜਾਬ ਗਵਰਨਮੈਂਟ ਨੇ ਵੀ ਕਈ ਵਾਰੀ ਡੇਟਸ ਲਈਆਂ ਸੀ।
ਹਾਂ
ਪਹਿਲਾਂ ਤੁਸੀਂ ਜੇ ਆਰਡਰਸ ਦੇਖੋਗੇ, ਆਰਡਰ ਦੇ ਵਿੱਚ ਹੈਗਾ ਕਿ ਰਿਸਪੋਂਡੈਂਟ ਨੇ ਡੇਟ ਲਈ ਹੈ, ਰਿਸਪੋਂਡੈਂਟ ਸਟੇਟ ਆਫ ਪੰਜਾਬ ਸੀ।
ਹੂੰ
ਲੇਕਿਨ ਇਸ ਵਾਰੀ ਆਨਰੇਬਲ ਸੁਪਰੀਮ ਕੋਰਟ ਨੇ ਆਰਗੂਮੈਂਟ ਸੁਣ ਕੇ ਜਿਹੜੀ ਪਟੀਸ਼ਨ ਸੀ ਕਿ FIR ਨਹੀਂ ਕੁਐਸ਼ ਹੋਊਗੀ, ਉਹ FIR quash ਕਰਨ ਦੀ ਪ੍ਰੇਅਰ ਡਿਸਮਿਸ ਕੀਤੀ।
ਹੂੰ
ਹਾਲਾਂਕਿ ਇਹਨੂੰ ਲਿਬਰਟੀ ਇੰਨੀ ਦਿੱਤੀ ਹੈ ਕਿ ਇਹ ਚਲਾਨ ਦੇ ਉੱਤੇ ਜ਼ਰਾ ਜ਼ੋਰ ਲਾ ਰਿਹਾ ਸੀ ਕਿ ਚਲਾਨ ਮੇਰੇ ਖਿਲਾਫ ਫਾਈਲ ਹੋਇਆ। ਕਹਿੰਦੇ ਜੇ ਚਲਾਨ ਫਾਈਲ ਹੋ ਗਿਆ ਫਿਰ ਕੁਝ ਨਹੀਂ ਬਚਿਆ, ਫਿਰ ਚਲਾਨ ਨੂੰ ਤੁਸੀਂ ਅੱਡ ਚੈਲੰਜ ਕਰਨਾ ਚਾਹੋ ਉਹ ਤੁਹਾਡਾ ਲੀਗਲ ਰਾਈਟ ਹੈ, ਪਰ ਜਿੱਥੇ ਤੱਕ FIR ਤੇ ਚਲਾਨ ਦਾ ਸਵਾਲ ਹੈ ਉਹਨੂੰ ਅਸੀਂ ਖਾਰਿਜ ਨਹੀਂ ਕਰਾਂਗੇ।
ਹੂੰ ਓਕੇ।
ਬੇਸਿਕਲੀ ਇੰਨੀ ਚੀਜ਼ ਕੋਰਟ ਦੇ ਵਿੱਚ ਆਈ ਹੈ।
ਪ੍ਰਦੀਪ, ਇਹ ਕੇਸ ਬੜਾ ਪੁਰਾਣਾ ਕੇਸ ਹੈ, ਆਲਮੋਸਟ 30 32 ਸਾਲ ਪੁਰਾਣਾ, 35 ਸਾਲ ਪੁਰਾਣਾ ਕੇਸ, 34 ਸਾਲ ਪੁਰਾਣਾ ਕੇਸ ਹੈ।
ਜੀ
ਤੁਹਾਨੂੰ ਕੀ ਲੱਗਦਾ ਵਾ ਵੀ ਇਹ ਕੇਸ, ਇੰਨੇ ਪੁਰਾਣੇ ਕੇਸ ਕਿਉਂ ਹੁਣ ਅੱਗੇ ਆ ਰਹੇ?
ਜੀ
ਲੋਕੀ ਡਰਦੇ ਆ, ਪਹਿਲੋਂ ਕਚਹਿਰੀਆਂ 'ਚ ਨਹੀਂ ਜਾਂਦੇ ਸੀ?
ਸਰ, ਹੁੰਦਾ ਕੀ ਹੈ, ਹੁਣ ਜਿਵੇਂ ਇਸ ਕੇਸ ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਸਭ ਤੋਂ ਪਹਿਲਾਂ ਜਦੋਂ ਇਹ ਕੇਸ ਸ਼ੁਰੂ ਹੋਇਆ ਸੀ ਇੰਨੀ ਦੇਰ ਐਵੀਡੈਂਸ ਦੱਬੀ ਰਹੀ, 2008 ਦੇ ਵਿੱਚ CBI investigation ਤੋਂ ਸ਼ੁਰੂ ਹੋਇਆ ਹੈ।
ਹੂੰ ਹੂੰ ਹੂੰ
ਹੁਣ ਉਹ CBI investigation ਜਦੋਂ ਕੁਐਸ਼ ਹੋ ਗਈ ਤੇ ਅਗਲੇ ਕਹਿੰਦੇ ਜੀ ਸਰਕਾਰਾਂ ਬਚਾ ਰਹੀਆਂ, ਸਪੋਰਟ ਬਹੁਤ ਜ਼ਿਆਦਾ ਹੈ।
ਹੂੰ ਹੂੰ ਹੂੰ
ਸੋ ਉਹਨਾਂ ਚੀਜ਼ਾਂ ਦੇ ਵਿੱਚ ਕਿਤੇ ਨਾ ਕਿਤੇ ਪਬਲਿਕ ਡਰ ਜਾਂਦੀ ਹੈ, ਪਿੱਛੇ ਹਟ ਜਾਂਦੀ ਹੈ। ਉਹਨਾਂ ਨੂੰ ਹੁੰਦਾ ਜੀ ਸਰਕਾਰ ਦੀ ਇੰਨੀ ਜ਼ਿਆਦਾ ਸਪੋਰਟ ਹੈ ਤੇ ਅਸੀਂ ਚਾਹ ਕੇ ਵੀ ਕੀ ਕਰ ਸਕਦੇ ਹਾਂ।
ਹੂੰ ਹੂੰ ਹੂੰ
ਇਸ ਚੀਜ਼ ਦਾ ਫਰਕ ਪੈ ਜਾਂਦਾ ਹੈ। ਕਨਸੀਕੁਐਂਟਲੀ ਅਸੀਂ ਚਾਹੀਏ ਜਾਂ ਨਾ ਚਾਹੀਏ ਇੱਕ ਬੜੀ ਨੈਗੇਟਿਵ ਜਿਹਾ ਇੰਪ੍ਰੈਸ਼ਨ ਪਬਲਿਕ ਦੇ ਵਿੱਚ ਜਾਂਦਾ ਹੈ।
ਹੂੰ
ਔਰ ਉਸ ਚੀਜ਼ ਦੇ ਵਿੱਚ ਜੇ ਉਹ ਚਾਹਣ ਕਿ ਹੁਣ ਸੁਖਬੀਰ ਬਾਦਲ ਦੀ ਤੁਸੀਂ latest ਚੀਜ਼ ਦੇਖ ਲਓ, ਉਹਨਾਂ ਨੇ ਹੀ ਡਿਪਟੀ CM ਹੁੰਦਿਆਂ ਸੁਮੇਧ ਸੈਣੀ ਨੂੰ ਜੇ DG ਲਾਇਆ ਸੀ ਤੇ ਅੱਜ ਮਾਫੀ ਮੰਗਣੀ ਪੈ ਰਹੀ ਹੈ ਅਕਾਲ ਤਖਤ ਤੇ ਜਾ ਕੇ।
ਹੂੰ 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 ਹੂੰ
ਸੋ ਉਹ ਜਿਹੜੀ ਪੋਲੀਟੀਕਲ ਸਪੋਰਟ ਉਸ ਵੇਲੇ ਦੀ ਸੀ, ਉਹ ਚੀਜ਼ਾਂ ਕਿਤੇ ਨਾ ਕਿਤੇ ਬੈਕਫਾਇਰ ਕਰ ਜਾਂਦੀਆਂ।
ਬਿਲਕੁਲ ਠੀਕ ਹੈ। ਪਰ ਪ੍ਰਦੀਪ, ਹੁਣ ਇਸ ਵੇਲੇ ਕਿਉਂਕਿ ਸੁਖਬੀਰ ਸਿੰਘ ਬਾਦਲ ਸੱਤਾ 'ਚ ਨਹੀਂ ਔਰ ਇਹ ਅਫਸਰ ਜਿਹੜਾ ਵਾ ਸੁਮੇਧ ਸੈਣੀ, ਇਹ ਰਿਟਾਇਰ ਵੀ ਹੋ ਚੁੱਕੇ ਆ, ਤੁਹਾਨੂੰ ਲੱਗਦਾ ਵਾ ਕਿ ਹੁਣ ਇਹ ਕੇਸਾਂ ਦੇ ਵਿੱਚ ਕੋਈ ਅੱਗੇ ਪੈਰਵਾਈ ਹੋਊਗੀ? ਕਿਉਂਕਿ ਇੱਕ ਹੋਰ ਵੀ ਹੈ ਟ੍ਰਿਪਲ ਮਰਡਰ ਕੇਸ, ਉਹ ਵੀ 1994 ਦਾ ਚੱਲ ਰਿਹਾ ਵਾ।
ਸਰ ਵੇਖੋ, ਬੜੀ ਸਿੰਪਲ ਜਿਹੀ ਗੱਲ ਹੈ, ਇਹ ਬੈਟਲ ਸਰਕਾਰਾਂ ਵੱਲੋਂ ਨਹੀਂ ਚੱਲਦੇ।
ਹੂੰ ਹੂੰ
ਮੌਜੂਦਾ ਸਰਕਾਰ ਬਣੇ 2 ਸਾਲ ਹੋ ਗਏ, ਉਸ ਤੋਂ ਬਾਅਦ ਵੀ ਸਰਕਾਰ ਨੇ ਕੁਝ ਨਹੀਂ ਕੀਤਾ।
ਹੂੰ
ਇਹ ਸਰਕਾਰ ਨੇ, ਜਾਂ ਤਾਂ ਇਹ ਸਰਕਾਰ ਕਵੇ ਅਸੀਂ ਕਰਤਾ ਸੀ ਜੀ ਬਹਿਬਲ ਕਲਾਂ ਕੇਸਿਸ ਜਾਂ ਦੂਜੇ ਕੇਸਿਸ ਕਨਕਲੂਡ ਕਰਤੇ, ਕੁਝ ਨਹੀਂ ਹੋਇਆ। ਉਸੇ ਤਰ੍ਹਾਂ ਇਹ ਕੇਸਿਸ ਦੇ ਵਿੱਚ ਬੇਸਿਕਲੀ ਕੁਝ ਨਹੀਂ ਹੁੰਦਾ, ਸਰਕਾਰ ਵੱਲੋਂ ਪ੍ਰਾਈਵੇਟ ਸਾਈਡ ਤੋਂ ਹੀ ਲੜਾਈ ਲੜੀ ਜਾਂਦੀ ਹੈ, ਕੰਪਲੇਨੈਂਟ ਸਾਈਡ ਤੋਂ ਹੀ ਲੜਾਈ ਹਮੇਸ਼ਾ ਲੜੀ ਜਾਂਦੀ ਹੈ। ਪਾਰਟੀਆਂ ਇਹਦੇ ਵਿੱਚ ਜਿਹੜੀਆਂ ਹੁੰਦੀਆਂ ਉਹ ਹਿੰਮਤ ਨਾਲ ਅੱਗੇ ਆਉਂਦੀਆਂ ਔਰ ਤਾਂ ਹੀ ਰਿਜ਼ਲਟ ਆਉਂਦੇ ਆ। ਸਰਕਾਰ ਨੇ ਤਾਂ, ਇਸ ਮੌਜੂਦਾ ਸਰਕਾਰ ਨੇ ਕੁਝ ਨਹੀਂ ਕੀਤਾ, ਕਿਸੇ ਹੋਰ ਨੂੰ ਅਸੀਂ ਕੀ ਕਹੀਏ?
ਪਰ ਇਹੋ ਜਿਹੇ ਬਹੁਤ ਕੇਸਿਸ ਆ ਪੁਲਿਸ ਵਧੀਕੀਆਂ ਦੇ, ਸੋ ਤੁਹਾਨੂੰ ਆਸ ਹੈ ਕਿ ਹੁਣ ਵੀ ਇਹਨਾਂ ਕੇਸਾਂ ਦੇ ਵਿੱਚ ਇਨਸਾਫ ਮਿਲ ਸਕਦਾ ਵਾ, ਕੋਈ ਸਮਾਪਤੀ ਇਹਨਾਂ ਕੇਸਾਂ ਦੀ ਹੋ ਸਕਦੀ ਹੈ?
ਸਰ, ਬਿਲਕੁਲ ਮਿਲ ਸਕਦਾ ਹੈ ਔਰ ਜ਼ਰੂਰ ਮਿਲੂਗਾ ਵੀ। ਉਹਦਾ ਕਾਰਨ ਇਹ ਹੈ ਕਿ ਇਹਨਾਂ ਕੇਸਾਂ ਦੇ ਵਿੱਚ ਜਦੋਂ ਇੱਕ ਜਾਣੀ, ਇੱਕ ਫੈਮਿਲੀ ਹਿੰਮਤ ਕਰਕੇ ਅੱਗੇ ਆਉਂਦੀ ਹੈ ਤੇ ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ ਉਹ ਹਿੰਮਤ ਦੇ ਬੇਸਿਸ ਤੇ ਦੂਜਿਆਂ ਨੂੰ ਹਿੰਮਤ ਮਿਲਦੀ ਹੈ ਕਿ ਅਸੀਂ ਵੀ ਅੱਗੇ ਆ ਕੇ ਕੰਪਲੇਂਟ ਕਰੀਏ, ਔਰ ਉਹਨਾਂ ਕੰਪਲੇਂਟਸ ਤੋਂ ਬਾਅਦ ਹੀ ਇਹ ਕੇਸ ਸ਼ੁਰੂ ਹੁੰਦੇ ਹੈ। ਹੁਣ ਜੇ 33 ਸਾਲ ਬਾਅਦ ਸ਼ੁਰੂ ਵੀ ਹੋਇਆ ਹੈ, ਸੈਣੀ ਜਿੰਨਾ ਮਰਜ਼ੀ ਚੈਲੰਜ ਕਰ ਲੇ, FIR ਤਾਂ ਖਾਰਿਜ ਹੋਣ ਤੋਂ ਰਹਿ ਗਈ ਨਾ।
ਠੀਕ ਹੈ।
FIR ਹੁਣ ਸਟੈਂਡ ਕਰ ਗਈ। ਹੁਣ ਚਲਾਨ ਚੈਲੰਜ ਕਰ ਲਵੇ, ਚਲਾਨ ਸੈਟ ਅਸਾਈਡ ਹੋ ਜੂ, ਤਾਂ ਵੀ ਇਨਵੈਸਟੀਗੇਸ਼ਨ ਤਾਂ ਹੋਊਗੀ। ਸੋ ਇਸ ਕਰਕੇ ਜਿਹੜਾ ਇੱਕ ਬੰਦੇ ਦੇ ਇੱਕ ਐਗਜ਼ਿਟ ਜਦੋਂ ਬੰਦ ਹੋਣੀ ਸ਼ੁਰੂ ਹੋ ਜੇ, ਹੌਲੀ ਹੌਲੀ ਸ਼ਿਕੰਜਾ ਕੱਸਿਆ ਜਾਂਦਾ। ਦੇਖੋ, ਸੈਣੀ ਤੇ ਕੋਈ ਕੇਸ ਨਹੀਂ ਸੀ। ਅੱਜ ਸੈਣੀ ਤੇ ਬਹਿਬਲ ਕਲਾਂ ਦੇ ਵਿੱਚ ਵੀ ਉਹ ਅਕਿਊਜ਼ਡ ਹੈ, ਕੋਟਕਪੂਰਾ ਗੋਲੀਕਾਂਡ 'ਚ ਵੀ ਅਕਿਊਜ਼ਡ ਹੈ, ਵਿਜੀਲੈਂਸ ਦੇ ਮਤਲਬ ਕਰਪਸ਼ਨ ਦੇ ਉਹਦੇ ਤੇ ਦੋ ਕੇਸਿਸ ਦਰਜ ਨੇ, ਉਹਦੀ ਇਨਕਮ ਟੈਕਸ ਦੇ ਵਿੱਚ ਇਨਕੁਆਇਰੀ ਖੁੱਲੀ ਹੋਈ ਹੈ, ਉਹਦਾ ਈਡੀ ਕੋਲ ਕੇਸ ਗਿਆ ਹੋਇਆ ਹੈ, ਉਹਦਾ ਆ ਜਿਹੜਾ ਦਿੱਲੀ ਵਾਲਾ 94 ਦਾ ਕੇਸ ਅੱਡ ਚੱਲ ਰਿਹਾ, ਮੁਲਤਾਨੀ ਕੇਸ ਨਹੀਂ ਬੰਦ ਹੋਇਆ। ਸੋ ਲਿਸਟ ਆਫ ਕੇਸਿਸ ਆ ਗਈ ਹੈ ਉਸ ਬੰਦੇ ਦੇ ਖਿਲਾਫ ਜਿਹਨੇ ਆਪਦੇ ਖਿਲਾਫ ਇੱਕ ਕੇਸ ਵੀ ਸ਼ੁਰੂ ਨਹੀਂ ਹੋਣ ਦਿੱਤਾ। ਇੱਕ ਵੀ ਜੇ ਚੱਲ ਰਿਹਾ ਸੀ ਤੇ ਕਿੰਨੀ ਸਨੇਲ ਦੀ ਸਪੀਡ ਤੇ ਸੀ, ਅੱਜ ਦੇਖੋ ਕਿੰਨੇ ਕੇਸਿਸ ਖੁੱਲ ਗਏ ਉਹਦੇ ਤੇ।
ਜਿਹੜਾ ਉਹ ਦੂਸਰਾ 1994 ਵਾਲਾ ਕੇਸ ਹੈ, ਟ੍ਰਿਪਲ ਮਰਡਰ ਕੇਸ, ਉਹਦੀ ਹੁਣ ਇਸ ਵੇਲੇ ਕੀ ਪੋਜੀਸ਼ਨ ਹੈ?
ਸਰ, ਉਹਦੇ ਵਿੱਚ ਵੀ ਅਜੇ ਫਾਈਨਲ ਸਟੇਜੇਸ ਤੇ ਸੀ। ਐਜ਼ ਪਰ ਮੈਂ ਤਾਂ ਲਾਸਟ ਆਰਡਰ ਹੀ ਦੇਖਿਆ ਸੀ, ਉਹ ਲਾਸਟ ਆਰਡਰ ਦੇ ਹਿਸਾਬ ਨਾਲ ਇੱਕ ਵਿਟਨੈਸ ਨੂੰ ਰਿਕਾਲ ਕੀਤਾ ਹੋਇਆ ਸੀ, ਉਸ ਤੋਂ ਬਾਅਦ ਆਰਗੂਮੈਂਟਸ ਹੋਣੇ ਆ। ਪਰ ਉਹ ਸਟੇਜ ਅਜੇ ਉਹ ਜਦੋਂ ਤੱਕ ਵੀ ਕਨਕਲੂਡ ਕਰਦੇ ਆ, ਕਿਉਂਕਿ ਆਨਰੇਬਲ ਸੁਪਰੀਮ ਕੋਰਟ ਨੇ ਡਾਇਰੈਕਸ਼ਨਸ ਦਿੱਤੀਆਂ ਕਿ ਪੁਰਾਣੇ ਟ੍ਰਾਇਲਸ ਜਿਹੜੀਆਂ ਹੈਗੀਆਂ ਉਹਨਾਂ ਨੂੰ ਦਸੰਬਰ ਤੱਕ ਕਨਕਲੂਡ ਕਰੋ।
ਅੱਛਾ, ਓਕੇ।
ਸੋ ਹੁਣ ਉਹਦੇ ਵਿੱਚ ਉਹ ਹੈ ਨਹੀਂ ਹੈ, ਜਾਂ ਉਹ ਜੱਜ ਉਸ ਸਪੀਡ ਤੇ ਕਰ ਲੈਂਦੇ ਕਿ ਨਹੀਂ, ਉਹ ਤਾਂ ਹੁਣ ਟਾਈਮ ਹੀ ਦੱਸੂਗਾ। ਉਹਦੇ ਵਿੱਚ ਮਤਲਬ nothing specific can be stated. ਬਸ ਇੰਨਾ ਹੈ ਕਿ ਆਹ ਮੁਲਤਾਨੀ ਕੇਸ ਵੀ ਇੰਨਾ ਪੁਰਾਣਾ ਖੁੱਲ ਗਿਆ। ਉਸੇ ਤਰ੍ਹਾਂ ਇਹਦੇ ਨਾਲ ਬਹਿਬਲ ਕਲਾਂ ਦਾ ਜੇ ਤੁਸੀਂ ਕੇਸ ਵੇਖੋ ਤਾਂ ਸਭ ਤੋਂ ਵੱਡਾ ਉਹਦੀ ਰੈਲੇਵੈਂਸੀ ਆ ਹੁੰਦੀ ਹੈ ਕਿ ਕਿੱਥੇ ਬੰਦਾ ਕੁਝ ਨਹੀਂ ਕਰ ਰਿਹਾ ਸੀ, ਉਹ ਪਲੀਡ ਕਰ ਰਿਹਾ ਕਿ ਜੀ ਮੇਰੇ ਹਰ ਚੀਜ਼ ਮੇਰੇ ਹੱਕ 'ਚ ਹੈ, ਮੈਂ ਇਨੋਸੈਂਟ ਹਾਂ, ਮੈਨੂੰ ਝੂਠਾ ਫਸਾਇਆ ਜਾ ਰਿਹਾ।
ਹੂੰ
ਔਰ ਅੱਜ ਕਿੱਥੇ ਕੋਰਟ ਵੱਲੋਂ ਆਹ ਚੀਜ਼ ਹੋ ਗਈ ਕਿ FIR ਤੇਰੇ ਖਿਲਾਫ ਸਟੈਂਡ ਕਰੂਗੀ।
ਹੂੰ
ਸੋ ਇੱਕ ਉਮੀਦ ਬਣ ਜਾਂਦੀ ਹੈ ਪਬਲਿਕ ਦੇ ਵਿੱਚ ਵੀ, ਔਰ ਜਿਹੜੇ ਕੇਸਿਸ ਹੈ ਉਹਨਾਂ ਦੇ ਵਿੱਚ ਇੱਕ ਕੇਸ ਦੂਜੇ ਨੂੰ ਸਪੋਰਟ ਕਰਦਾ। ਮੁਲਤਾਨੀ ਕੇਸ ਦੇ ਵਿੱਚ ਵੀ ਐਲੀਗੇਸ਼ਨ ਹੈ ਕਿ ਇਨੋਸੈਂਟ ਬੰਦੇ ਨੂੰ ਮਾਰਿਆ, ਬਹਿਬਲ ਕਲਾਂ 'ਚ ਵੀ ਆਹੀ ਐਲੀਗੇਸ਼ਨ ਹੈ ਕਿ ਇਨੋਸੈਂਟ ਲੋਕਾਂ ਨੂੰ ਮਾਰਿਆ।
ਹੂੰ ਹੂੰ ਹੂੰ
ਸੋ ਕਿਤੇ ਨਾ ਕਿਤੇ ਉਹ ਐਲੀਗੇਸ਼ਨ ਸਬਸਟੈਂਸ਼ੀਏਟ ਹੋ ਰਹੇ ਹੈ ਕਿ ਇੱਕ ਜਣੇ ਨੇ ਆਹ ਐਲੀਗੇਸ਼ਨ ਲਾਇਆ, ਇੰਨੇ ਸਾਲਾਂ ਬਾਅਦ ਡੀਜੀ ਬਣ ਕੇ ਇਹਨੇ ਪਾਠ ਕਰਦੀ ਹੋਈ ਪਬਲਿਕ ਤੇ ਗੋਲੀਆਂ ਚਲਵਾਈਆਂ, ਫਿਰ ਐਵੀਡੈਂਸ ਫੈਬਰੀਕੇਟ ਕੀਤੀ।
ਹੂੰ ਹੂੰ ਹੂੰ
ਸੋ ਉਹ ਕਨੈਕਟੀਵਿਟੀ ਐਲੀਗੇਸ਼ਨਸ ਨੂੰ ਸਾਬਿਤ ਕਰਦੀ ਹੈ ਹਮੇਸ਼ਾ।
ਪਰ ਕਈ ਕੇਸਿਸ ਦੇ ਵਿੱਚ ਪ੍ਰਦੀਪ, ਕੋਰਟ ਕਹਿ ਦਿੰਦਾ ਜੀ ਡੇ ਟੂ ਡੇ ਹੀਅਰਿੰਗ ਹੋਊਗੀ। ਜਿਵੇਂ ਮੈਂ ਸੁਣਿਆ ਵਾ ਵੀ ਉਹ ਜਿਹੜਾ ਲੁਧਿਆਣੇ ਵਾਲਾ ਕੇਸ ਹੈ, ਉਹਦੇ ਡੇ ਟੂ ਡੇ ਹੀਅਰਿੰਗ, ਫਿਰ ਵੀ ਉਹ ਕੇਸ ਜਿਹੜਾ ਵਾ ਕਈ ਸਾਲਾਂ ਬੱਧੀ ਪ੍ਰੋਲੋਂਗ ਕਰਦਾ ਵਾ।
ਸਰ, ਉਹ ਜਿੰਨਾ ਮਰਜ਼ੀ ਹੋ ਜੇ, ਅਖੀਰ ਦੇ ਵਿੱਚ ਗੱਲ ਇਹ ਆ ਜਾਂਦੀ ਹੈ ਕਿ ਕੰਪਲੇਨੈਂਟ ਵੱਲੋਂ ਕਿੰਨਾ ਕੁ ਜ਼ੋਰ ਲੱਗ ਰਿਹਾ, ਕਿਉਂਕਿ ਜੇ ਕੰਪਲੇਨੈਂਟ ਵੱਲੋਂ ਚੀਜ਼ਾਂ ਠੀਕ ਚੱਲ ਪੈਣ ਤੇ ਪ੍ਰੋਸੀਕਿਊਟਿੰਗ ਏਜੰਸੀ ਕੋਲ ਕੋਈ ਚਾਰਾ ਨਹੀਂ ਬਚਦਾ ਚੀਜ਼ਾਂ ਨੂੰ ਐਕਸਪੀਡਾਈਟ ਕਰਨ ਤੋਂ ਇਲਾਵਾ, ਔਰ ਕੋਰਟ ਜਨਰਲੀ ਉਸ ਚੀਜ਼ ਨੂੰ ਐਡਰੈਸ ਕਰਦੀ ਹੈ।
ਪਰ ਉਸ ਕੇਸ ਦੇ ਵਿੱਚ ਪਰ ਉਸ ਕੇਸ ਦੇ ਵਿੱਚ ਤੇ ਕੰਪਲੇਨੈਂਟ ਨੇ ਬੜਾ ਜ਼ੋਰ ਲਾਇਆ। ਇੱਕ ਔਰਤ ਜਿਹੜੀ ਆ, ਉਹ ਸ਼ਾਇਦ ਬਿਰਧ ਹੋ ਕੇ ਸ਼ਾਇਦ ਰੱਬ ਨੂੰ ਪਿਆਰੀ ਵੀ ਹੋ ਗਈ ਇਨਸਾਫ ਦੀ ਮੰਗ ਕਰਦੇ ਕਰਦੇ।
ਸਰ, ਗੱਲ ਇਹ ਹੁੰਦੀ ਹੈ, ਮੈਂ ਉਸ ਕੇਸ ਦਾ ਲਾਇਰ ਨਹੀਂ ਹਾਂ, ਸੋ ਉਹਦੇ ਚ ਡਿਲੇ ਕਿਉਂ ਤੇ ਕਿੰਨੀ ਆਈ ਹੈ, ਮੈਂ ਉਸ ਚੀਜ਼ ਕੀ ਕਹਿ ਸਕਦਾ।
ਓਕੇ ਓਕੇ
ਉਹ ਸੀਬੀਆਈ ਦਾ ਮੈਟਰ ਹੈ।
ਸ਼ੋਰ।
ਮੁਲਤਾਨੀ ਕੇਸ ਤੁਸੀਂ ਵੇਖੋ, ਸਰਕਾਰ ਨੇ ਸਪੋਰਟ ਕਰਤਾ, ਸੈਣੀ ਦੇ ਹੱਕ 'ਚ ਐਸਐਲਪੀ ਪਾਤੀ, ਕੇਸ ਕੁਐਸ਼ ਕਰਵਾਤਾ, ਅੱਜ ਦੁਬਾਰਾ ਕੇਸ ਖੜਾ ਹੈ।
ਹੂੰ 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 ਸ਼ੋਰ। ਸੋ ਤੁਹਾਨੂੰ ਆਸ ਹੈਗੀ ਆ ਕਿ ਇਹਨਾਂ ਦੇ ਚ ਇਨਸਾਫ ਜ਼ਰੂਰ ਮਿਲੂਗਾ ਪੀੜਿਤ ਪਰਿਵਾਰ ਨੂੰ?
ਬਿਲਕੁਲ ਉਮੀਦ ਹੈ ਜੀ, ਔਰ ਉਮੀਦ ਇਸ ਕਰਕੇ ਹੈ because ਸੱਚਾਈ ਦੀ ਹਮੇਸ਼ਾ ਜਿੱਤ ਹੁੰਦੀ ਹੈ, ਔਰ ਜੇ ਰੱਬ ਨੇ ਸਾਡਾ ਸਾਥ ਨਹੀਂ ਦੇਣਾ ਹੁੰਦਾ ਤੇ ਅਸੀਂ ਕਦੇ ਇੱਥੇ ਤੱਕ ਪਹੁੰਚ ਹੀ ਨਹੀਂ ਸਕਦੇ ਸੀ।
ਹੂੰ
ਤੁਹਾਡੇ ਦਰਸ਼ਕਾਂ ਦੀ ਅਰਦਾਸਾਂ ਰੰਗ ਲਿਆਈਆਂ ਤੇ I am very sure ਕਿ ਅਸੀਂ ਫਤਿਹ ਹਾਸਲ ਕਰਾਂਗੇ, ਕੋਈ ਡਾਊਟ ਨਹੀਂ ਉਹਦੇ।
ਬਹੁਤ ਮਿਹਰਬਾਨੀ, thank you Pradeep, ਤੁਸੀਂ ਸਮਾਂ ਕੱਢਿਆ।
Thank you.